ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲਬਾਤ ਕਰਾਂਗੇ ਜੀ 2026 ਵਿੱਚ 5 ਲੱਖ ਤੋਂ ਵੱਧ PR ਦਾ ਟੀਚਾ, ਪ੍ਰਵਾਸੀਆਂ ਲਈ ਖੁੱਲਣਗੇ ਵੱਡੇ ਮੌਕੇ। ਕੈਨੇਡਾ ਸਰਕਾਰ ਨੇ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਕੈਨੇਡਾ ਨੇ 2026 ਲਈ ਆਪਣੀ ਇਮੀਗ੍ਰੇਸ਼ਨ ਯੋਜਨਾ ਦਾ ਖੁਲਾਸਾ ਕਰ ਦਿੱਤਾ ਹੈ, ਜੋ ਕਿ ਪੰਜਾਬੀ ਅਤੇ ਪੰਜਾਬੀ ਭਾਰਤੀ ਭਾਈਚਾਰੇ ਲਈ ਇੱਕ ਵੱਡੀ ਖਬਰ ਹੈ। ਜਿੱਥੇ 2025 ਦਾ ਸਾਲ ਨੀਤੀਆਂ ਸਖਤ ਹੋਣ ਕਾਰਨ ਚੁਣੌਤੀ ਭਰਿਆ ਰਿਹਾ, ਉੱਥੇ ਹੀ ਹੁਣ 2026 ਲਈ 5 ਲੱਖ ਤੋਂ ਵੱਧ ਲੋਕਾਂ ਨੂੰ ਪਰਮਾਨੈਂਟ ਰੈਜ਼ੀਡੈਂਟ ਯਾਨੀ ਕਿ PR ਦੇਣ ਦਾ ਇਰਾਦਾ ਹੈ। ਇਸ ਵੱਡੇ ਟੀਚੇ ਨੂੰ ਕੈਨੇਡਾ ਵਿੱਚ ਲੇਬਰ ਦੀ ਕਮੀ ਨੂੰ ਪੂਰਾ ਕਰਨ ਅਤੇ ਅਰਥ ਵਿਵਸਥਾ ਨੂੰ ਮਜ਼ਬੂਤ ਕਰਨ ਦੀ ਸੋਚੀ ਸਮਝੀ ਰਣਨੀਤੀ ਮੰਨਿਆ ਜਾ ਰਿਹਾ ਹੈ। ਕੈਨੇਡਾ ਦੀ ਇਸ ਨਵੀਂ ਰਣਨੀਤੀ ਵਿੱਚ ਪ੍ਰੋਵਿੰਸ਼ੀਅਲ ਨੌਮਿਨੀ ਪ੍ਰੋਗਰਾਮ ਦੀ ਭੂਮਿਕਾ ਬਹੁਤ ਜ਼ਿਆਦਾ ਅਹਿਮ ਹੋ ਗਈ ਹੈ। ਅੰਟਾਰੀਓ, ਬ੍ਰਿਟਿਸ਼ ਕੋਲੰਬੀਆ ਅਤੇ ਅਲਬਰਟਾ ਵਰਗੇ ਸੂਬੇ ਹੁਣ ਆਪਣੀਆਂ ਲੋੜਾਂ ਮੁਤਾਬਕ ਉਮੀਦਵਾਰਾਂ ਦੀ ਚੋਣ ਕਰ ਰਹੇ ਹਨ। ਦਸਤਾਵੇਜ਼ ਵਿੱਚ ਸਾਫ਼ ਦੱਸਿਆ ਗਿਆ ਹੈ ਕਿ ਜੇ ਕੋਈ ਸੂਬਾ ਕਿਸੇ ਨੋਮੀਨੇਟ ਕਰਦਾ ਹੈ ਤਾਂ ਉਸ ਦੇ ਐਕਸਪ੍ਰੈਸ ਐਂਟਰੀ ਸਕੋਰ ਵਿੱਚ ਸਿੱਧੇ 600 ਪੁਆਇੰਟ ਜੁੜ ਜਾਂਦੇ ਹਨ। ਇਹ 600 ਪੁਆਇੰਟ ਇੰਨੇ ਜ਼ਿਆਦਾ ਹਨ ਕਿ PR ਮਿਲਣ ਦੀ ਸੰਭਾਵਨਾ ਲਗਭਗ ਪੱਕੀ ਹੋ ਜਾਂਦੀ ਹੈ। ਹਾਲਾਂਕਿ ਨੋਮਨੀ ਪ੍ਰਾਪਤ ਕਰਨ ਆਪਣੇ ਆਪ ਵਿੱਚ ਇੱਕ ਵੱਡਾ ਚੈਲੰਜ ਹੈ। ਬਿਨੈਕਾਰ ਨੂੰ ਸਹੀ ਸੂਬਾ ਚੁਣਨ ਲਈ ਪੂਰੀ ਰਿਸਰਚ ਕਰਨੀ ਪਵੇਗੀ। ਹੁਣ ਗੱਲ ਕਰਦੇ ਹਾਂ ਜੀ, ਜਿਨ੍ਹਾਂ ਦੇ ਬਹੁਤ ਘੱਟ ਸਕੋਰ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ PR ਮਿਲ ਸਕਦੀ ਹੈ। ਤਾਂ 2026 ਵਿੱਚ ਕੈਟਾਗਰਾਈਜ਼ ਆਧਾਰਿਤ ਡਰਾਅ ਜਾਰੀ ਰਹਿਣਗੇ। ਇਸ ਦਾ ਮਤਲਬ ਹੈ ਕਿ ਹੁਣ ਸਿਰਫ ਸਭ ਤੋਂ ਉੱਚਾ CRS score ਹੀ ਸਭ ਕੁਝ ਨਹੀਂ। ਕੈਨੇਡਾ ਖਾਸ ਕਿੱਤਿਆਂ ਵਾਲੇ ਲੋਕਾਂ ਨੂੰ ਸਿੱਧੇ ਤੌਰ ਤੇ ਨਿਸ਼ਾਨਾ ਬਣਾ ਰਹੀ ਹੈ, ਜਿਵੇਂ ਕਿ ਨਰਸਾਂ, ਡਾਕਟਰ, ਲੈਬ ਟੈਕਨੀਸ਼ੀਅਨ। ਉਸ ਤੋਂ ਅਗਲੇ ਆ ਜਾਂਦੇ ਨੇ ਸਾਇੰਸ, ਟੈਕਨੋਲੋਜੀ, ਇੰਜੀਨੀਅਰ, ਗਣਿਤ ਨਾਲ ਸੰਬੰਧਿਤ ਪੇਸ਼ੇ। ਉਸ ਤੋਂ ਬਾਅਦ ਆ ਜਾਂਦੇ ਨੇ ਸਕਿਲਡ ਵਰਕਰ, ਜਿਵੇਂ ਕਿ ਤਰਖਾਣ, ਪਲੰਬਰ, ਇਲੈਕਟ੍ਰੀਸ਼ੀਅਨ, ਬਿਲਡਰ। ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਹੱਥੀਂ ਸਕਿੱਲ ਨੇ, ਉਹ ਵੀ ਬਹੁਤ ਜਲਦੀ ਜਿਹੜੇ ਕੈਨੇਡਾ ਦੇ ਵਿੱਚ PR ਲੈ ਸਕਦੇ ਨੇ। ਤੇ ਆਖਰੀ ਦੇ ਵਿੱਚ ਆ ਜਾਂਦੇ ਨੇ ਜੀ ਟਰੱਕ ਡਰਾਈਵਰ। ਜੇਕਰ ਤੁਹਾਡੇ ਹੱਥਾਂ ਦੇ ਵਿੱਚ ਕੋਈ ਹੁਨਰ ਹੈ ਤੇ ਤੁਸੀਂ ਇਹਨਾਂ ਪੇਸ਼ਿਆਂ ਦੇ ਨਾਲ ਰਿਲੇਟਡ ਹੋ, ਤਾਂ ਤੁਹਾਨੂੰ ਬਹੁਤ ਜਲਦੀ ਜਿਹੜਾ ਕੈਨੇਡਾ ਮੌਕਾ ਦੇ ਰਿਹਾ ਹੈ PR ਹੋਣ ਦੇ ਲਈ। ਬਸ ਤੁਹਾਨੂੰ ਆਪਣੇ ਕਾਗਜ਼ਾਤ ਸਹੀ ਤਰੀਕੇ ਨਾਲ ਲਾਉਣੇ ਨੇ। ਆਉਣ ਵਾਲੇ ਸਮੇਂ ਵਿੱਚ ਪੂਰੀ ਇਮੀਗ੍ਰੇਸ਼ਨ ਪ੍ਰਕਿਰਿਆ ਪੂਰੀ ਤਰ੍ਹਾਂ ਆਨਲਾਈਨ ਹੋ ਜਾਵੇਗੀ। ਅਰਜ਼ੀ ਜਮ੍ਹਾਂ ਕਰਵਾਉਣ ਤੋਂ ਲੈ ਕੇ ਦਸਤਾਵੇਜ਼ ਅਪਲੋਡ ਕਰਨ ਤੱਕ ਸਭ ਕੁਝ ਡਿਜੀਟਲ ਹੋਣ ਵਾਲਾ ਹੈ। ਇਸ ਦੇ ਨਾਲ ਹੀ ਇੱਕ ਵੱਡੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਅਰਜ਼ੀ ਫਾਰਮ ਅਤੇ ਦਸਤਾਵੇਜ਼ ਵਿੱਚ ਕੋਈ ਵੀ ਗਲਤੀ ਜਾਂ ਕਮੀ ਨਹੀਂ ਹੋਣੀ ਚਾਹੀਦੀ। ਜੇਕਰ ਕੋਈ ਗਲਤੀ ਪਾਈ ਜਾਂਦੀ ਹੈ ਤਾਂ ਕੰਪਿਊਟਰ ਸਿਸਟਮ ਤੁਹਾਡੀ ਫਾਈਲ ਨੂੰ ਤੁਰੰਤ ਰੱਦ ਕਰ ਸਕਦਾ ਹੈ। ਇਸ ਦਾ ਮਤਲਬ ਹੈ ਕਿ ਹੁਣ ਬਿਨੈਕਾਰ ਨੂੰ ਹਰ ਵੇਰਵੇ ਦੀ 100% ਸਹੀ ਤਰੀਕੇ ਨਾਲ ਜਾਣਕਾਰੀ ਜਿਹੜੀ ਹੈ ਭਰਨੀ ਪਵੇਗੀ। ਜੇਕਰ ਥੋੜ੍ਹੀ ਜਿਹੀ ਵੀ ਗਲਤੀ ਹੋਵੇਗੀ ਤਾਂ ਤੁਹਾਡੀ ਫਾਈਲ ਜਿਹੜੀ ਹੈ ਉਹ ਰੱਦ ਕਰ ਦਿੱਤੀ ਜਾਵੇਗੀ।
ਡਿਜੀਟਾਈਜੇਸ਼ਨ ਦੇ ਨਾਲ ਨਾਲ ਤਜਰਬੇ ਦੀ ਮਹੱਤਤਾ ਤੇ ਵੀ ਜ਼ੋਰ ਦਿੱਤਾ ਗਿਆ ਹੈ। ਦਸਤਾਵੇਜ਼ਾਂ ਵਿੱਚ ਸਾਫ਼ ਕਿਹਾ ਗਿਆ ਹੈ ਕਿ ਬਿਨਾਂ ਤਜਰਬੇ ਤੁਹਾਨੂੰ ਕੁਝ ਵੀ ਨਹੀਂ ਮਿਲ ਸਕਦਾ। ਕੈਨੇਡਾ ਅਜਿਹੇ ਪ੍ਰਵਾਸੀਆਂ ਦੀ ਭਾਲ ਕਰ ਰਹੀ ਹੈ ਜੋ ਆਉਂਦੇ ਹੀ ਕੈਨੇਡਾ ਲੇਬਰ ਮਾਰਕੀਟ ਵਿੱਚ ਅਸਰਦਾਰ ਤਰੀਕੇ ਦੇ ਨਾਲ ਯੋਗਦਾਨ ਪਾ ਸਕਣ। ਇਸ ਲਈ ਸਿਰਫ ਸਿੱਖਿਆ ਹੀ ਕਾਫੀ ਨਹੀਂ ਹੈ, ਤੁਹਾਡੇ ਕੋਲ ਹੁਨਰ ਨੂੰ ਸਾਬਿਤ ਕਰਨ ਵਾਲਾ ਸਹੀ ਕੰਮ ਦਾ ਤਜਰਬਾ ਹੋਣਾ ਲਾਜ਼ਮੀ ਹੈ। ਕੁੱਲ ਮਿਲਾ ਕੇ 2026 ਵਿੱਚ ਕੈਨੇਡਾ ਵਿੱਚ ਆਪਣੇ ਦਰਵਾਜ਼ੇ ਜ਼ਰੂਰ ਖੋਲ੍ਹ ਰਿਹਾ ਹੈ, ਪਰ ਇਹ ਮੌਕਾ ਸ਼ਰਤਾਂ ਨਾਲ ਭਰਿਆ ਹੈ। ਸਫਲਤਾ ਲਈ ਹੁਣ ਕੁਝ ਚੀਜ਼ਾਂ ਦਾ ਧਿਆਨ ਤੁਹਾਨੂੰ ਰੱਖਣਾ ਪੈਣਾ ਹੈ। ਸਭ ਤੋਂ ਪਹਿਲਾਂ ਕੈਨੇਡਾ ਪੇਸ਼ਾ ਕੈਨੇਡਾ ਦੀਆਂ ਮੰਗਾਂ ਨਾਲ ਮੇਲ ਖਾਂਦਾ। ਸਹੀ ਸੂਬਾ ਚੁਣੋ ਅਤੇ ਆਪਣੇ ਤਜਰਬੇ ਨੂੰ ਸਹੀ ਢੰਗ ਨਾਲ ਪੇਸ਼ ਕਰੋ। ਡਿਜੀਟਲ ਐਪਲੀਕੇਸ਼ਨ ਭਰਦੇ ਸਮੇਂ ਇੱਕ ਵੀ ਗਲਤੀ ਨਾ ਕਰੋ। ਜੇਕਰ ਤੁਸੀਂ ਇਸ ਤਰ੍ਹਾਂ ਦੇ ਨਾਲ ਕੰਮ ਕਰਦੇ ਹੋ ਤਾਂ ਬਹੁਤ ਜਲਦੀ ਤੁਹਾਨੂੰ ਕੈਨੇਡਾ ਦੇ ਵਿੱਚ ਜਿਹੜੀ PR ਮਿਲਣ ਦੇ ਚਾਂਸਸ ਬਣ ਰਹੇ ਨੇ ਤੇ ਜਿਹੜੇ ਅਜੇ ਕੈਨੇਡਾ ਜਾਣ ਬਾਰੇ ਸੋਚ ਰਹੇ ਨੇ, ਉਹਨਾਂ ਨੂੰ ਵੀ ਇੱਕ ਬਹੁਤ ਸੁਨਹਿਰਾ ਮੌਕਾ ਬਣ ਰਿਹਾ ਹੈ। ਜਿਹੜੇ ਹੱਥੀਂ ਕੰਮਕਾਰ ਕਰਦੇ ਨੇ, ਡਾਕਟਰ ਨੇ, ਇੰਜੀਨੀਅਰ ਨੇ, ਟੈਕਨੀਸ਼ੀਅਨ ਨੇ ਜਾਂ ਫਿਰ ਲੱਕੜੀ ਦਾ ਕੰਮ ਜਾਣਦੇ ਨੇ, ਜੇ ਇਸ ਤਰ੍ਹਾਂ ਦਾ ਕੋਈ ਪੇਸ਼ੇ ਦਾ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਕੈਨੇਡਾ ਸਰਕਾਰ ਹੁਣ ਬਹੁਤ ਜਲਦੀ ਜਿਹੜੀ ਹੈ ਸੌਖੇ ਤਰੀਕੇ ਨਾਲ PR ਦੇਣ ਵਾਲੀ ਹੈ। ਜੇਕਰ ਤੁਸੀਂ ਇਹਨਾਂ ਸਾਰੇ ਕੰਮਾਂ ਦੇ ਨਾਲ ਰਿਲੇਟ ਕਰਦੇ ਹੋ ਤਾਂ ਆਪਣੀ ਫਾਈਲ ਲਗਾ ਸਕਦੇ ਹੋ। ਤੁਹਾਨੂੰ 100% ਜਿਹੜਾ ਹੈ ਵੀਜ਼ਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇਗਾ ਅਤੇ ਕੁਝ ਮਹੀਨਿਆਂ ਦੇ ਵਿੱਚ ਹੀ ਤੁਹਾਨੂੰ PR ਜਿਹੜੀ ਹੈ ਉਹ ਵੀ ਸਰਕਾਰ ਵੱਲੋਂ ਦਿੱਤੀ ਜਾਵੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਤੇ ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।